ਇਹ ਗੇਪੜਿਆ ਨਹੀਂ અમાਰ ਲੁੱਟਿਆ ਗਿਆ ਆਹ અમાਰ ਲੁੱਟਿਆ ਗਿਆ ਨਹੀਂ ਨਹੀਂ ਮੇਰੇ ਇਸਨੇ ਮਾਰ ਹੀ ਕਰ ਹੋ ਮੇਰਾ ਸਾਰਾ ਬੇਦਿਆ ਬਹੁਤਨੀ ਮੇ ਕਰੀ ਹੋਈ ਹੋਰ ਲੱਲਿਆ ਹਾਏ ਚਾਣੀ ਹੈ ਨਾ ਮੇਰਾ ਪੁੱਤਰ ਖੋ ਲਿਆ ਮੇਰੇ ਕੋ ਮੇਦੀ ਹਾਏ ਜਮ ਕਾਰਵਾਈ ਕਰਾ ਮੈਂ ਆ ਗਿਆ ਨੋ ਕੋ ਯਾ ਕਰ ਲੇ ਕੋ ਟਰੈਂਕਾਂ ਤੋਂ ਲੱਜਾ ਸਾਡਾ ਬਰਸ ਨਾ ਨਾ ਸਾਰਾ ਨੰਬਰਵਾ ਦੇਣਾ ਸਾਰੇ ਮੈਨਵਾ ਦੇਣਾ ਨਾ ਨਹੀਂ ਸਾਰੇ ਨੰਬਰਾਂ ਤੋਂ ਮਰ ਲਾ ਕੱਟ ਲਾ ਆ ਦੀਰਕ ਵਾਲੀ ਇੱਕ ਉਹ ਮਾਮਾ ਪਰਮਾਨਦੀ ਕੋਈ ਨਹੀਂ ਆ ਕੋਈ ਨਹੀਂ ਆ ਘਾਰੇ ਨਾਲ ਰਹਿ ਹੂੰ ਹੂੰ ਕਿਹਨਾਂ ਦੇ ਘਰਾਂ ਵਿੱਚ ਹੋਵੇ ਉਹਨੇ ਮਾ ਉਹ ਜੇ ਨਾ ਗਾਣੇ ਕੋਈ ਕਦਮ ਕਾ ਦੇਣਾ ਧਾਦਾ ਧਾਦਾ ਜਾ ਕੇ ਦੇ ਖਤਮ ਕਰਤਾ ਤਨਵੀ ਮੌਤ ਦੇ ਨਾ ਆ ਆਉਟਿਓ ਮੇਰੀ ਆਵਾਜ਼ ਸੁਣ ਕੇ ਵੀ ਆ ਕਿਸੇ ਆ ਹਾਂ ਲੋ ਮੇਰੇ ਬੱਚਿਓ ਹਾਂ ਲੋ ਮੇਰੇ ਬੱਚਿਓ ਮੇਰੇ ਪੋਜ਼ਿਟਿਵ ਫੋਟੋ ਉਹ ਮੇਰੇ ਕਾਰਡ ਦੇ ਪੋਜ਼ਿਟਿਵ ਫੋਟੋ ਆ ਲੈ ਕੇ ਰੋ ਫੋਟੋ ਮੇਰੀ ਯਾਦ ਆ ਕਮੋ ਨਾ ਨਾ ਚਲ ਬਰਾਹਮਣ ਗੁੱਲ ਬਰਾਹਮਣ ਤਲੋ ਨਾ ਨਾ ਬਰਾਹਮਣ ਸਾਰ ਤੋਰ ਸਟਾਈ ਲਾਟ ਮਾਈ ਹੈ ਆਣੀ ਵੇ ਮਰੋ ਨਾ ਗੋਤੀਓ ਮੇਰੇ ਆ ਘਾਡੇ ਨੂੰ ਮਾਰ ਰਹੀ ਦੀ ਆ ਸੁੱਕਾ ਦੀ ਮਰੀਜ਼ ਆਈ ਮੈਂ ਹੌਰ ਦਾ ਮਰੀਜ਼ ਆ ਮੈਨੂੰ ਜੁੜੀ ਗਾਨਾ ਮੈਨੂੰ ਜੁੜੀ ਗਾਨਾ ਆ ਮੇਰਾ ਕੋਈ ਆਸ ਨਹੀਂ ਤੇ ਆ ਤੇ ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਪਰ ਆਕਾਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ ਪਤਾ ਨਹੀਂ ਕੌਣ ਸੀ ਤੇ ਆਇਆ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਕੁੜੀ ਤੇ ਜਵਾਈ ਉਹ ਸਾਡੇ ਘਰ ਆ ਗਏ ਏਟ ਕਰ ਕਾਂਦੇ ਮੈਂ ਗੇਟ ਖੋਲ੍ਹਦੀ ਮੈਂ ਟੱਕਾ ਮਾਰ ਕੇ ਪਰੇ ਸੁੱਟਦੀਆਂ ਸਿੱਧੀ ਅੰਦਰ ਜਾਂਦੀ ਮੇਰੇ ਪ੍ਰਾਣ ਮਾਰਦੀ ਕੁੱਟਦੀ ਉਹ ਕੁੜੀ ਨੇ ਵੀ ਕੁੱਟਦੀ ਬੜਾ ਮਾਰਦੀ ਆ ਆਪਾਂ ਛਡਾਣ ਦੀ ਕੋਸ਼ਿਸ਼ ਕੀਤੀ ਸਾਨੂੰ ਟੱਕਾ ਮਾਰਿਆ ਟੀ-ਸ਼ਰਟ ਪਾੜਦੀ ਮੇਰੀ ਬਾਹਾਂ ਤੇ ਵੀ ਨੇ ਨੂ ਲਾਇ ਬੜਾ ਛਡਾਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਨਤਮ ਕਾਇਆ ਮਾਰਨ ਮੂੜਨ ਦਾ ਬੜਾ ਮਾਰਿਆ ਉਹਨੇ ਮੇਰੇ ਪ੍ਰਾਣ ਨੂੰ ਉਹਨੇ ਉਹਨੂੰ ਡਾਰ ਗਿਆ ਉਹਨੂੰ ਡਾਰ ਗਿਆ ਉਹਨੂੰ ਧਮਕੀ ਦੇ ਗਿਆ ਤ ਮਾਰ ਗਿਆ ਉਸ ਵੇਲੇ ਉਹ ਨਹੀਂ ਸ਼ੰਭੀ ਸਾਹਲੇ ਜੀ ਸਰਵਨਾ ਹੀ ਉਹਦਾ ਕੀ ਕਰਦਾ ਜੀ ਫਾਦਰ ਦਾ ਸਰਜੀਤ ਰਾਜ ਹੀ ਉਹ ਟਿੱਪੜ ਚਲਾਉਂਦਾ ਪਿੰਡ ਦੇ ਮੁੰਡੇ ਦਾ ਹੀ ਟਿੱਪੜ ਚਲਾਉਂਦਾ ਹੀ ਉਹ ਮੇਰਾ ਬੜਾ ਦਾ ਨਾਮ ਸਰਵਨ কুমার ਪੁੱਤਰ ਸਰਜੀਤ ਰਾਜ ਦਾ ਸੀ ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ ਮੇਰਾ ਪੇਡਾ ਘਰ ਆਇਆ ਆਇਆ ਤੇ ਮੈਨੂੰ ਨਹੀਂ ਪਤਾ ਮੈਂ ਆਪਣੀ ਡਿਊਟੀ ਤੇ ਗਿਆ ਹੋਇਆ ਤਾਂ ਮੇਰੇ ਬੱਚੇ ਘਰ ਹੀ ਪਿੰਡ ਦੇ ਪਿੰਡ ਦੀ ਕੁੜੀ ਤੇ ਉਹਨਾਂ ਨਾਲ ਜਵਾਈ ਹਾਂ ਜੇ ਸਿੱਧਾ ਘਰ ਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਤੇ ਤੇ ਉਹਨੂੰ ਕੋਈ ਧਮਕੀ ਦਿੱਤੀ ਗਈ ਤੇ ਮੈਂ ਤਨ ਤਨ ਬਾਹਰ ਨਿਕਲ ਗਿਆ ਤੇ ਸਾਰੇ ਪਰਿਵਾਰ ਤੁਹਾਡੇ ਨੂੰ ਐਸੀ ਖਤਮ ਕਰ ਦੇਣਾ ਆ ਉਹਨਾਂ ਦਾਦੇ ਹੋਏ ਸਲਫਾਜ਼ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਮੈਨੂੰ ਇਨਸਾਫ ਦਿੱਤਾ ਜਾਏ ਮੈਨੂੰ ਇਨਸਾਫ ਦਿੱਤਾ ਜਾਏ ਕਿੰਨੇ ਬੱਚੇ ਤਾਂ ਬੱਚੇ ਮੈਂ 4 ਗੁੱਡੀਆਂ ਤੇ ਮੈਂ ਇਕੱਲਾ ਕਲਾ ਬੱਚਾ ਆਈ ਤੇ ਮੇਰਾ ਮੇਰੀ ਸਨਸਾ ਮੇਰੇ ਪਿੰਡ ਜੇ ਕੋਈ ਸੁਣਵਾਈ ਨਹੀਂ ਗਰੀਬ ਜਰਾ ਮੈਂ ਮੇਰੀ ਸੁਣਵਾਈ ਕੀਤੀ ਜਾਵੇ ਮੈਂ ਗਾਰਜਨਸੀ ਚ ਹਾਲ ਫੜਾ ਕੰਮ ਕਰਨਾ ਮਦਨਾ ਚ ਵੀ ਗਿਆ ਜੰਸੇ ਜਮੈਂ ਹਲਪਦਾ ਕੰਮ ਕਰਨਾ ਆ ਮੈਂ ਡੇਲੀ ਵੇਜ ਤੇ ਇੱਥੇ ਲੱਗਾ ਨਾ ਮੁੰਡੇ ਦੀ ਉਮਰ ਕਿੰਨੀ ਹੈ ਕੀ ਕਰਦਾ ਹੈ ਉਹ ਟਰੱਕ ਡਰਾਈਵਰ ਇਹ ਰਹਿਣਾ ਟਰੱਕ ਡਰਾਈਵਰ ਇਹ ਰਹਿਣਾ ਪਲੇਟੋ ਵੀ ਇਹਨਾਂ ਦਾ ਟਰੱਕ ਡਰਾਈਵਰ ਤੇਰੇ ਨਾਲ ਹੀ ਕੰਮ ਕਰਦਾ ਸੀ ਕੰਪਲੀਟ ਕਰਤੀ ਹੈ ਪੁਲਿਸ ਨੂੰ ਪੁਲਿਸਰ ਕੰਪਲੇਂਟ ਕਰ ਕਾਹੇ ਦਿੱਤਾ ਕਿ ਕੰਮ ਸੁਣਵਾਈ ਲਿਖਣਾ ਆ ਸੁਣਵਾਈ ਚੱਲ ਰਹੀ ਹੈ ਸਾਨੂੰ ਲਿਖਣ ਦੀ ਤੇ ਮੈਂ ਮੈਂ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੀ ਸੁਣਵਾਈ ਕੀਤੀ ਜਾਏ ਮੇਰੇ ਤੇ ਪੁਲਿਸ ਨੇ ਕਾਰਵਾਈ ਹੈ ਇਹ ਤੱਕ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸੋ ਜੇ 10 ਵਜੇ ਦਾ ਟਾਈਮ ਆ ਸਾਰਾ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਾਰੇ 3 ਮੰਗ ਕਰਦੇ ਹੋ ਭਾਈ ਮੈਂ ਕਹਿੰਦਾ ਕਿ ਸਾਡੇ ਦੋਸਤਿਆਂ ਨੇ ਸੌਖ ਸਕਦਾ ਸਕਦਾ ਕੋਈ ਕਾਰਵਾਈ ਆਏ ਤਾਂ ਸਾਨੂੰ ਗਰੀਬ ਨੂੰ ਸਾਫ ਦੋਆਇਆ ਜਾਵੇ